ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਸੁਣਦੇ ਹਾਂ ਕਵਿਤਾ ਬੰਦਨਾਂ ਦਸਾਂ ਪਾਤਸ਼ਾਹੀਆਂ ਦੀ। ਸ੍ਰੀ ਨਾਨਕ ਦੇਵ ਗੁਰੂ ਦੇਵ ਗੁਰੂ ਬੂਟਾ ਸਿੱਖੀ ਵਾਲਾ ਲਾਇਆ, ਸਭ ਚਾਨਣ ਕਰ ਦਿੱਤਾ ਕਰ ਦਿੱਤਾ, ਐਸਾ ਢੰਗ ਪ੍ਰਚਾਰ ਬਣਾਇਆ। ਸੱਜਣ ਠੱਗ ਸਾਧ ਬਣੇ, ਐਸੀ ਬਾਣੀ ਗੁਰਾਂ ਉਚਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਲਹਿਣੇ ਨੇ ਸੇਵ ਕਰੀ ਸੇਵ ਕਰੀ, ਰਿਹਾ ਕਿਸੇ ਗੱਲੋਂ ਨਾ ਊਣਾ। ਮਠਿਆਈਆਂ ਝੜ ਪਈਆਂ ਝੜ ਪਈਆਂ, ਦਿੱਤਾ ਕਿੱਕਰ ਤਾਈਂ ਹਲੂਣਾ। ਉਹ ਅੰਗਦ ਬਣ ਬੈਠਾ, ਐਸੀ ਕਲਾ ਵਿਖਾਈ ਜਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਅਮਰਦਾਸ ਜੀ ਨੇ ਦਾਸ ਜੀ ਨੇ ਬਾਰਾਂ ਸਾਲੀ ਸੇਵ ਕਮਾਈ। ਸੇਵਾ ਪਰਵਾਨ ਚੜੀ ਪਰਵਾਨ ਚੜੀ, ਬੋਲੀ ਜਦੋਂ ਜੁਲਾਹੀ ਲਾਈ। ਉਹ ਨਾਨਕ ਬਣ ਬੈਠਾ, ਐਸੀ ਲੀਲਾ ਵਰਤੀ ਨਿਆਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਰਾਮਦਾਸ ਗੁਰੂ ਚੌਥੇ ਗੁਰੂ ਚੌਥੇ ਹੈ ਸੀ ਅੰਮ੍ਰਿਤ ਸਾਰ ਵਸਾਇਆ। ਕਾਗਾਂ ਤੋਂ ਹੰਸ ਬਣੇ ਹੰਸ ਬਣੇ, ਐਸਾ ਤਾਲ ਗੁਰਾਂ ਖੁਦਵਾਇਆ। ਬਾਣੀ ਦੇ ਵਿੱਚ ਬੜੀ ਭਾਰੀ ਮਹਿਮਾ ਲਿਖੀ ਲਿਖਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਅਰਜਨ ਦੇਵ ਪੰਜਵੇਂ ਦੇਵ ਪੰਜਵੇਂ ਐਸਾ ਗ੍ਰੰਥ ਤਿਆਰ ਕਰਾਇਆ। ਬਾਣੀ ਸੱਚ ਖੰਡ ਦੀ ਨੂੰ ਖੰਡ ਦੀ ਨੂੰ ਇੱਕੋ ਥਾਂ ਤੇ ਉਨਾਂ ਟਿਕਾਇਆ। ਪੜ੍ਹ ਸੁਣ ਕੇ ਤਰ ਜਾਈਦੈ, ਉਹਨਾਂ ਐਸੀ ਬਾਤ ਉਚਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ।
ਗੁਰੂ ਹਰਗੋਬਿੰਦ ਬਲੀ, ਗੋਬਿੰਦ ਬਲੀ ਜਿਨ੍ਹਾਂ ਦੋ ਤਲਵਾਰਾਂ ਪਾਈਆਂ ਸੀ ਅਣਖ ਆਜ਼ਾਦੀ ਲਈ, ਆਜ਼ਾਦੀ ਲਈ ਜੰਗੀ ਫੌਜਾਂ ਉਹਨਾਂ ਬਣਾਈਆਂ। ਜਦੋਂ ਵੀ ਜੰਗ ਹੋਈ ਹੈ ਸੀ ਮੁਗਲ ਫੌਜ ਹੀ ਹਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਸਤਵੇਂ ਗੁਰੂ ਹਰਿ ਰਾਏ, ਹਰਿ ਰਾਏ ਕਰਦੇ ਸਿੱਖਾਂ ਦੀ ਸਹਾਇ। ਉਸ ਰਾਜੇ ਕਰ ਦਿੱਤੇ, ਕਰ ਦਿੱਤੇ ਜਦੋਂ ਸੀ ਭੁੱਖਿਆਂ ਢਿੱਡ ਵਜਾਏ। ਬਾਈ ਸੌ ਘੋੜ ਚੜ੍ਹੇ ਕਰਦੇ ਸਦਾ ਤਾਬਿਆਦਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਹਰਿਕ੍ਰਿਸ਼ਨ ਤਾਈਂ, ਕ੍ਰਿਸ਼ਨ ਤਾਈਂ ਪੰਡਤ ਜਦੋਂ ਸੀ ਬੋਲੀ ਲਾਈ। ਗੁਰਾਂ ਛੱਜੂ ਝੀਵਰ ਤੋਂ, ਝੀਵਰ ਤੋਂ ਗੀਤਾ ਦੀ ਸੀ ਕਥਾ ਕਰਾਈ। ਪੰਡਤ ਡਿੱਗ ਚਰਨਾਂ ਤੇ ਦਿੱਤੀ ਬੁੱਧ ਛੱਡ ਹੰਕਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਤੇਗ ਬਹਾਦਰ ਜੀ, ਬਹਾਦਰ ਜੀ ਰੁੜਦਾ ਹਿੰਦੂ ਧਰਮ ਬਚਾਇਆ। ਜੰਜੂ ਤੇ ਤਿਲਕ ਲਈ, ਤਿਲਕ ਲਈ ਦਿੱਲੀ ਜਾ ਕੇ ਸੀਸ ਕਟਾਇਆ। ਜਗ ਹਾਹਾਕਾਰ ਮਚੀ ਦੇਵਲੋਕ ਜੈ ਜੈਕਾਰ ਪੁਕਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗੋਬਿੰਦ ਸਿੰਘ ਸੂਰੇ, ਸਿੰਘ ਸੂਰੇ ਜਾਂ ਕੀਤੀ ਸੱਚ ਖੰਡ ਨੂੰ ਤਿਆਰੀ। ਨਾਨਕ ਦਾ ਰੂਪ ਕਰੀ, ਰੂਪ ਕਰੀ ਗੱਦੀ ਉੱਤੇ ਬੀੜ ਬਿਠਾਰੀ। ਲੇਖਕ ਰਣਵੀਰ ਸਣੇ ਮਾਛੀਆਂ ਜਗੀਰ ਨੇ ਸਰਦਾ ਧਾਰੀ। ਲੇਖਕ ਰਣਵੀਰ ਵਾਂਗੂ ਮਾਛੀਆਂ ਜਗੀਰ ਨੇ ਸਰਦਾ ਧਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀ ਨਮਸਕਾਰ ਲੱਖ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।